ਦੋਸਤੋ, ਮਾਰਸ਼ਲ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਜਿਵੇਂ ਕਿ ਆਪਰੇਸ਼ਨ ਸਿੰਦੂਰ ਦੇ ਤਹਿਤ ਜੋ ਭਾਰਤ ਵੱਲੋਂ ਪਾਕਿਸਤਾਨ ਦੇ ਉੱਪਰ ਹਮਲਾ ਕੀਤਾ ਗਿਆ ਹੈ ਤੇ ਹਮਲੇ ਦੇ ਨਾਲ ਜੋ ਉਹਨਾਂ ਦੇ ਆਤੰਕਵਾਦੀ ਟਿਕਾਣੇ ਸਨ, ਉਹ ਸਾਰੇ ਤਹਿਸ ਨਹਿਸ ਕਰ ਦਿੱਤੇ ਗਏ। ਉਸ ਤੋਂ ਪੂਰੇ ਭਾਰਤ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਚੱਲ ਰਹੀ ਹੈ। ਪਰ ਫਿਰ ਵੀ ਜੋ ਭਾਰਤ ਸਰਕਾਰ ਹੈ, ਉਹ ਆਪਣੇ ਨਾਗਰਿਕਾਂ ਦੀ ਸੁਰੱਖਿਆ ਦੇ ਲਈ ਵਚਨਬੱਧ ਹੈ ਤੇ ਉਸ ਦੇ ਲਈ ਹੀ ਉਹਨਾਂ ਵੱਲੋਂ ਜੋ ਦਿਸ਼ਾ ਨਿਰਦੇਸ਼ ਜਾਰੀ ਪੂਰੇ ਭਾਰਤ ਦੇ ਵਿੱਚ ਕੀਤੇ ਗਏ ਨੇ, ਜਿਸ ਦੇ ਵਿੱਚ ਇੱਕ ਬਲੈਕਆਊਟ ਦਾ ਨਾਮ ਅਸੀਂ ਬਾਰ-ਬਾਰ ਸੁਣ ਰਹੇ ਹਾਂ ਤੇ ਇੱਕ ਮੌਕ ਡਰਿਲ ਸਿਵਲ ਪ੍ਰਸ਼ਾਸਨ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਦੱਸੀ ਜਾ ਰਹੀ ਹੈ ਕਿ ਮੌਕ ਡਰਿਲ ਹੋਏਗੀ ਤੇ ਬਲੈਕਆਊਟ ਲੱਗੇਗਾ। ਆਖਰ ਕੀ ਹੈ ਇਹ ਬਲੈਕਆਊਟ ਤੇ ਕੀ ਹੈ ਮੌਕ ਡਰਿਲ? ਆਓ ਪਹਿਲਾਂ ਗੱਲ ਕਰਦੇ ਹਾਂ ਮੌਕ ਡਰਿਲ ਦੇ ਬਾਰੇ ਵਿੱਚ। ਮੌਕ ਡਰਿਲ ਦੇ ਬਾਰੇ ਅਸੀਂ ਜੇਕਰ ਗੱਲ ਕਰ ਲਈਏ ਤਾਂ ਮੌਕ ਡਰਿਲ ਜੋ ਦਰਸਾਉਂਦੀ ਹੈ, ਜੋ ਕੀਤੀ ਜਾਂਦੀ ਹੈ ਸੁਰੱਖਿਆ ਕਾਰਨਾਂ ਨੂੰ ਸਮਝਾਉਣ ਵਾਸਤੇ ਤੇ ਕਿਵੇਂ ਸੁਰੱਖਿਅਤ ਹੋਣਾ, ਉਸ ਦੇ ਲਈ ਇਹ ਸਮਝਾਈ ਜਾਂਦੀ ਹੈ। ਤੇ ਉਹ ਮੌਕ ਡਰਿਲ ਦੇ ਰਾਹੀਂ ਦੱਸਿਆ ਜਾਂਦਾ ਹੈ, ਇੱਕ ਜੋ ਜਾਅਲੀ ਇੱਕ ਹਮਲਾ ਬਣਾਇਆ ਜਾਂਦਾ ਹੈ ਤੇ ਉਸ ਦੇ ਤਹਿਤ ਫਿਰ ਆਪਣੇ ਨਾਗਰਿਕਾਂ ਨੂੰ ਸਮਝਾਇਆ ਜਾਂਦਾ ਹੈ ਕਿ ਵੀ ਤੁਸੀਂ ਕਿਵੇਂ ਆਪਣਾ ਬਚਾਓ ਕਰਨਾ ਤੇ ਜਦੋਂ ਇਹ ਕੋਈ ਹਮਲਾ ਹੁੰਦਾ ਹੈ ਜਾਂ ਕੋਈ ਸਾਇਰਨ ਦੀ ਆਵਾਜ਼ ਆਉਂਦੀ ਹੈ ਤਾਂ ਤੁਸੀਂ ਕੀ ਕੀ ਆਪਣਾ ਬਚਾਓ ਕਰਨਾ। ਤੇ ਹੁਣ ਗੱਲ ਆ ਗਈ ਸਾਇਰਨ ਦੀ, ਤਾਂ ਸਾਇਰਨ ਦੋ ਤਰ੍ਹਾਂ ਦੀਆਂ ਆਵਾਜ਼ਾਂ ਸਾਇਰਨ ਦੀਆਂ ਹੋਣਗੀਆਂ। ਜਿਵੇਂ ਕਿ ਇੱਕ ਲੰਬਾ ਸਾਇਰਨ ਵੱਜਦਾ ਹੈ ਤਾਂ ਉੱਥੇ ਸਾਨੂੰ ਇਹ ਸਮਝ ਆਉਣਾ ਚਾਹੀਦਾ ਹੈ ਕਿ ਵੀ ਯੁੱਧ ਦੀ ਸਥਿਤੀ ਪੂਰੀ ਚੱਲ ਰਹੀ ਹੈ ਤੇ ਇਸ ਕਰਕੇ ਇਹ ਜੋ ਲੰਬਾ ਸਾਇਰਨ ਹੈ, ਇਸ ਕਰ ਜੋ ਵੀ ਨਾਗਰਿਕ ਹੈ ਉਹ ਆਪਣੀ ਸੁਰੱਖਿਅਤ ਟਿਕਾਣਿਆਂ ਤੇ ਹੀ ਬੈਠੇ ਰਹਿਣ। ਤੇ ਜੇਕਰ ਧੀਮਾ ਸਾਇਰਨ ਵੱਜਦਾ ਹੈ ਤਾਂ ਇਹ ਹੋ ਜਾਂਦਾ ਹੈ ਕਿ ਯੁੱਧ ਫਿਲਹਾਲ ਯੁੱਧ ਬੰਦੀ ਹੋਈ ਹੋਈ ਹੈ ਤੇ ਤੁਸੀਂ ਰਿਲੈਕਸ ਰਹਿ ਸਕਦੇ ਹੋ। ਤੇ ਇਸ ਤਰ੍ਹਾਂ ਹੀ ਜੇਕਰ ਅਸੀਂ ਗੱਲ ਕਰ ਲਈਏ ਤਾਂ ਹੁਣ ਬਲੈਕਆਊਟ ਦੀ ਗੱਲ ਕਰਦੇ ਹਾਂ। ਬਲੈਕਆਊਟ 1971 ਦੀ ਜੰਗ ਦੇ ਸਮੇਂ ਵੀ ਬਲੈਕਆਊਟ ਪੂਰੇ ਭਾਰਤ ਦੇ ਵਿੱਚ ਲੱਗਿਆ ਸੀਗਾ ਤੇ 55 ਸਾਲ ਬਾਅਦ ਇਹ ਹੁਣ ਜੋ ਬਲੈਕਆਊਟ ਹੈ ਦੁਬਾਰਾ ਲੱਗਣ ਜਾ ਰਿਹਾ। ਆਖਰ ਬਲੈਕਆਊਟ ਕਿਉਂ ਲਗਾਇਆ ਜਾਂਦਾ ਹੈ? ਬਲੈਕਆਊਟ ਲਗਾਇਆ ਜਾਂਦਾ ਹੈ ਜੋ ਕਿ ਦੁਸ਼ਮਣ ਹੁੰਦਾ ਉਹ ਹਮੇਸ਼ਾ ਰਾਤ ਨੂੰ ਹੀ ਜ਼ਿਆਦਾਤਰ ਹਮਲਾ ਕਰਦਾ ਹੈ ਤੇ ਜ਼ਿਆਦਾਤਰ ਉਹ ਆਬਾਦੀ ਵਾਲੇ ਇਲਾਕਿਆਂ ਦੇ ਉੱਪਰ ਹੀ ਹਮਲਾ ਕਰਦਾ। ਤੇ ਅਜਿਹੇ ਦੇ ਵਿੱਚ ਜੋ ਬਲੈਕਆਊਟ ਲੱਗਦਾ ਹੈ ਤਾਂ ਬਲੈਕਆਊਟ ਦੇ ਰਾਹੀਂ ਇਹ ਦਰਸਾਇਆ ਜਾਂਦਾ ਹੈ ਕਿ ਵੀ ਇੱਥੇ ਹਨੇਰਾ ਹੀ ਹੈ ਤੇ ਉੱਥੇ ਦੁਸ਼ਮਣ ਨੂੰ ਬਿਲਕੁਲ ਵੀ ਇਹ ਸਮਝ ਨਹੀਂ ਆਉਂਦੀ ਕਿ ਵੀ ਕਿੱਥੇ ਆਬਾਦੀ ਹੈ ਜਾਂ ਕਿੱਥੇ ਨਹੀਂ। ਕੀ ਕਰਨਾ ਚਾਹੀਦਾ ਹੈ ਜੋ ਬਲੈਕਆਊਟ ਦੇ ਸਮੇਂ ਕੀ ਹੋਣਾ ਚਾਹੀਦਾ? ਬਲੈਕਆਊਟ ਦੇ ਸਮੇਂ ਦੇ ਵਿੱਚ ਜੇਕਰ ਅਸੀਂ ਗੱਲ ਕਰ ਲਈਏ ਤਾਂ ਪੂਰੇ ਜੋ ਬਿਜਲੀ ਹੈ ਉਹ ਡਿਸਕਨੈਕਟ ਕਰ ਦਿੱਤੀ ਜਾਂਦੀ ਹੈ, ਪਰ ਫਿਰ ਵੀ ਜਿਹੜੇ ਸਾਡੇ ਘਰਾਂ ਦੇ ਵਿੱਚ ਇਨਵਰਟਰ ਨੇ, ਉਹ ਇਨਵਰਟਰਾਂ ਦੇ ਰਾਹੀਂ ਵੀ ਬਿਜਲੀ ਰਹਿ ਜਾਂਦੀ ਹੈ। ਇਸ ਕਰਕੇ ਵੀ ਉਸ ਸਮੇਂ ਸੰਪੂਰਨ ਤੌਰ ਦੇ ਉੱਪਰ ਜੋ ਚਾਹੇ ਉਹ ਲਿਫਟਾਂ ਹੈ, ਚਾਹੇ ਉਹ ਸਾਡੇ ਇਨਵਰਟਰ ਨੇ, ਉਹਨਾਂ ਨੂੰ ਡਿਸਕਨੈਕਟ ਕਰ ਦੇਣਾ ਚਾਹੀਦਾ ਹੈ। ਬਿਲਕੁਲ ਵੀ ਰੌਸ਼ਨੀ ਨਹੀਂ ਕਰਨੀ ਚਾਹੀਦੀ, ਕਿਉਂਕਿ ਜੇਕਰ ਰੌਸ਼ਨੀ ਹੁੰਦੀ ਹੈ ਤਾਂ ਰੌਸ਼ਨੀ ਦੇ ਨਾਲ ਹੀ ਦੁਸ਼ਮਣ ਨੂੰ ਜੋ ਕਿ ਹਵਾਈ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਹੈ ਜਾਂ ਕਿਸੇ ਵੀ ਪ੍ਰਕਾਰ ਦੇ ਹਮਲੇ ਦੀ ਯੋਜਨਾ ਬਣਾ ਰਿਹਾ ਹੈ ਤਾਂ ਉਹ ਰੌਸ਼ਨੀ ਦੇ ਕਾਰਨ ਹੀ ਉਸ ਨੂੰ ਸਮਝ ਆਏਗਾ ਕਿ ਵੀ ਇੱਥੇ ਆਬਾਦੀ ਹੈ ਤੇ ਇੱਥੇ ਇਹ ਜਗ੍ਹਾ ਸੁਨਿਸ਼ਚਿਤ ਹੋ ਜਾਂਦੀ ਹੈ ਕਿ ਵੀ ਇੱਥੇ ਹੀ ਹਮਲਾ ਕੀਤਾ ਜਾ ਸਕਦਾ ਹੈ। ਤੇ ਇਸ ਲਈ ਇਹ ਸੁਨਿਸ਼ਚਿਤ ਕੀਤਾ ਜਾਵੇ ਕਿ ਵੀ ਜੋ ਘਰਾਂ ਦੀਆਂ ਜੋ ਖਿੜਕੀਆਂ ਨੇ, ਉਹ ਸਿਵਲ ਪ੍ਰਸ਼ਾਸਨ ਵੱਲੋਂ ਵੀ ਤਾਕੀਦ ਕੀਤੀ ਗਈ ਹੈ ਤੇ ਉਹਨਾਂ ਵੱਲੋਂ ਵੀ ਇਹ ਐਡਵਾਈਜ਼ਰੀ ਵੀ ਜਾਰੀ ਕੀਤੀ ਗਈ ਹੈ। ਅਸੀਂ ਗੱਲ ਕਰਦੇ ਹਾਂ ਜ਼ਿਲ੍ਹਾ ਮੋਹਾਲੀ ਦੀ, ਜਿੱਥੇ ਕਿ 7:30 ਵਜੇ ਤੋਂ ਲੈ ਕੇ 7:40 ਤੱਕ 10 ਮਿੰਟ ਦਾ ਸਿਰਫ ਇੱਕ ਬਲੈਕ ਆਊਟ ਹੈ ਤੇ ਉੱਥੇ ਸਾਰੇ ਨਾਗਰਿਕਾਂ ਨੂੰ ਕਿਹਾ ਗਿਆ ਕਿ ਵੀ ਉਹ ਸਹਿਯੋਗ ਦੇਣ। ਉਸ ਦੇ ਤਹਿਤ ਇਹ ਕਿਹਾ ਗਿਆ ਕਿ ਵੀ ਜੇ ਬਲੈਕ ਆਊਟ ਦੇ ਸਮੇਂ ਦੇ ਵਿੱਚ ਕੋਈ ਗੱਡੀ ਲੈ ਕੇ ਵੀ ਜਾ ਰਿਹਾ, ਜੇਕਰ ਸਾਇਰਨ ਦੀ ਆਵਾਜ਼ ਵੱਜ ਰਹੀ ਹੈ ਤਾਂ ਸਾਇਰਨ ਦੀ ਆਵਾਜ਼ ਵੱਜਦੀ ਸੁਣ ਕੇ ਉਹ ਗੱਡੀ ਉੱਥੇ ਹੀ ਰੋਕੇ ਤੇ ਰੋਕ ਕੇ ਗੱਡੀ ਲਾਈਟਾਂ ਬੰਦ ਕਰਕੇ ਉੱਥੇ ਹੀ ਬੈਠਾ ਰਹੇ, ਕਿਤੇ ਆਲੇ ਦੁਆਲੇ ਜਾਣ ਦੀ ਕੋਸ਼ਿਸ਼ ਨਾ ਕਰੇ, ਭਗਦੜ ਮਚਾਉਣ ਦੀ ਕੋਈ ਕੋਸ਼ਿਸ਼ ਨਾ ਹੋਵੇ। ਜਿੱਥੇ ਹੈ ਉੱਥੇ ਹੀ ਠਹਿਰ ਜਾਓ ਜਾਂ ਨਾਲ ਦੇ ਕਿਤੇ ਨੇੜੇ ਦੇ ਤੁਰੰਤ ਸੁਰੱਖਿਅਤ ਸਥਾਨ ਦੇ ਉੱਪਰ ਚਲੇ ਜਾਓ। ਜਦੋਂ ਵੀ ਸਾਇਰਨ ਵੱਜਦਾ ਤਾਂ ਸਾਨੂੰ ਸੈਕਿੰਡਾਂ ਦੇ ਵਿੱਚ ਹੀ ਜੋ ਸੁਰੱਖਿਅਤ ਟਿਕਾਣੇ ਦੇ ਉੱਪਰ ਪਹੁੰਚਣਾ ਹੁੰਦਾ ਹੈ। ਤੇ ਬਲੈਕਆਊਟ ਦੀ ਸਥਿਤੀ ਦੇ ਵਿੱਚ ਜੋ ਗੱਡੀ ਦੀਆਂ ਲਾਈਟਾਂ ਵੀ ਬੰਦ ਰਹਿਣੀਆਂ ਚਾਹੀਦੀਆਂ, ਘਰ ਦੀਆਂ ਲਾਈਟਾਂ ਬੰਦ ਰਹਿਣੀਆਂ ਚਾਹੀਦੀਆਂ, ਦੀਵਾ, ਮਾਚਸ ਜਾਂ ਕਿਸੇ ਵੀ ਪ੍ਰਕਾਰ ਦੀ ਕੋਈ ਜੋ ਰੌਸ਼ਨੀ ਹੈ ਉਹ ਨਹੀਂ ਜਗਾਈ ਹੋਣੀ ਚਾਹੀਦੀ। ਤੇ ਜੋ ਜ਼ਿਲ੍ਹਾ ਪ੍ਰਸ਼ਾਸਨ ਮੋਹਾਲੀ ਵੱਲੋਂ ਜੋ ਐਡਵਾਈਜ਼ਰੀ ਜਾਰੀ ਕੀਤੀ ਗਈ ਹੈ ਸਿਵਲ ਪ੍ਰਸ਼ਾਸਨ ਵੱਲੋਂ, ਉਸ ਦੇ ਤਹਿਤ ਇਹ ਵੀ ਕਿਹਾ ਗਿਆ ਕਿ ਵੀ ਜੋ ਘਰਾਂ ਦੀਆਂ ਸਾਡੀਆਂ ਖਿੜਕੀਆਂ ਨੇ ਉਹਨਾਂ ਦੇ ਉੱਪਰ ਹੁਣ ਮੋਟੇ-ਮੋਟੇ ਪਰਦੇ ਲੱਗਣੇ ਚਾਹੀਦੇ ਹੈ ਤਾਂ ਕਿ ਜੋ ਬਾਹਰ ਦਾ, ਅੰਦਰ ਦੀ ਜੇਕਰ ਕਦੇ ਛੋਟੀ-ਮੋਟੀ ਰੋਸ਼ਨੀ ਵੀ ਜਗਾਈ ਜਾ ਰਹੀ ਹੈ ਤਾਂ ਉਹ ਬਾਹਰ ਨਜ਼ਰ ਨਾ ਆਵੇ ਤੇ ਨਾ ਹੀ ਕੋਈ ਟੈਲੀਫੋਨ ਜਾਂ ਹੋਰ ਡਿਵਾਈਸ ਖਿੜਕੀਆਂ ਦੇ ਨੇੜੇ ਖੜ੍ਹ ਕੇ ਸੁਣਨੇ ਜਾਂ ਗੱਲ ਕਰਨੀ ਚਾਹੀਦੀ ਹੈ। ਇਹ ਸਾਰਾ ਜੋ ਬਲੈਕਆਊਟ ਦੇ ਤਹਿਤ ਆਉਂਦਾ ਹੈ। ਤੇ ਅੱਜ 7 ਮਈ ਨੂੰ ਸਿਵਲ ਪ੍ਰਸ਼ਾਸਨ ਅਤੇ ਪੁਲਿਸ ਪ੍ਰਸ਼ਾਸਨ ਵੱਲੋਂ ਮੌਕ ਡਰਿਲ ਅਤੇ ਬਲੈਕਆਊਟ ਕੀਤਾ ਜਾ ਰਿਹਾ ਹੈ, ਜੋ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਵੱਖ-ਵੱਖ ਸਮੇਂ ਦਿੱਤੇ ਗਏ ਨੇ। ਜੋ ਜ਼ਿਲ੍ਹਾ ਮੋਹਾਲੀ ਦਾ ਸਮਾਂ ਹੈ ਉਹ 7:30 ਮਿੰਟ ਤੋਂ 7:40 ਮਿੰਟ ਦਾ, ਟੋਟਲ 10 ਮਿੰਟ ਦਾ ਸਮਾਂ ਹੈ। ਇਹਦੇ ਵਿੱਚ ਆਪਾਂ ਪੂਰਾ ਸਹਿਯੋਗ ਕਰੀਏ, ਕਿਸੇ ਵੀ ਤਰ੍ਹਾਂ ਦੀ ਰੌਸ਼ਨੀ ਨਾ ਕਰੀਏ, ਕੋਈ ਉੱਚੀ ਆਵਾਜ਼ ਦੇ ਵਿੱਚ ਕੋਈ ਲਾਊਡ ਸਪੀਕਰ ਨਾ ਚਲਾਈਏ ਤੇ ਆਲੇ ਦੁਆਲੇ ਦੇ ਜੋ ਗੁਆਂਢੀ ਨੇ ਉਹਨਾਂ ਨੂੰ ਵੀ ਇਸ ਗੱਲ ਦੇ ਪ੍ਰਤੀ ਸੁਚੇਤ ਕਰੀਏ ਤੇ ਜੋ ਸਾਡੀਆਂ ਖਿੜਕੀਆਂ ਨੇ ਉਹਨਾਂ ਦੇ ਵੀ ਪਰਦੇ ਮੋਟੇ-ਮੋਟੇ ਲੱਗੇ ਹੋਣੇ ਚਾਹੀਦੇ ਆ। ਕਿਸੇ ਪ੍ਰਕਾਰ ਦਾ ਵੀ ਕੋਈ ਵੀ ਰੌਸ਼ਨੀ ਇਸ ਸਮੇਂ ਨਹੀਂ ਕਰਨੀ ਚਾਹੀਦੀ। ਤੇ ਆਓ ਆਪਾਂ ਕਰਦੇ ਹਾਂ ਸਹਿਯੋਗ ਤੇ ਕਰਦੇ ਹਾਂ ਮੈਦਾਨ ਫਤਿਹ। ਧੰਨਵਾਦ।
ਕੱਲ੍ਹ ਨੂੰ 6 ਵਜੇ ਤੋਂ ਬਾਅਦ ਰਾਤ ਨੂੰ ਮੌਕ ਡਰਿਲ ਹੋਊਗੀ, ਜਿਹਦੇ ਵਿੱਚ ਬਲੈਕਆਊਟ, ਸਾਰੀਆਂ ਲਾਈਟਾਂ ਬੰਦ ਕਰਕੇ ਕਿਵੇਂ ਜੇ ਕੱਲ੍ਹ ਨੂੰ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ। ਅਸੀਂ ਤਾਂ ਪਹਿਲਾਂ ਦੁਆ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਇਸ ਤਰ੍ਹਾਂ ਦਾ ਕੋਈ ਹਾਲਾਤ ਨਾ ਬਣੇ। ਤੇ ਬਲੈਕਆਊਟ ਕੀਤਾ ਜਾਊਗਾ ਪਹਿਲਾਂ, ਇੱਕ ਰਿਹਰਸਲ ਹੋ ਚੁੱਕੀ ਹੈ ਫਿਰੋਜ਼ਪੁਰ ਦੇ ਵਿੱਚ, ਤੇ ਫਿਰ ਸਾਇਰਨ ਦੀ ਰਿਹਰਸਲ ਹੋਊਗੀ ਕਿ ਜਦੋਂ ਆਹ ਤੁਹਾਨੂੰ ਆਵਾਜ਼ ਸੁਣੀ ਤਾਂ ਤੁਸੀਂ ਸੇਫ ਜਗ੍ਹਾ ਤੇ ਜਾਣ ਦੀ ਕੋਸ਼ਿਸ਼ ਕਰਨੀ ਹੈ। ਸੋ ਹਜੇ ਤੱਕ ਕੋਈ ਇਵੈਕੂਏਸ਼ਨ ਦੀ ਸਾਨੂੰ ਸੈਂਟਰ ਵੱਲੋਂ ਕੋਈ ਜਾਂ ਮਿਲਟਰੀ ਵੱਲੋਂ ਕੋਈ ਸਾਨੂੰ ਇਨਫੋਰਮੇਸ਼ਨ ਨਹੀਂ, ਪਰ ਜੋ ਵੀ ਮਤਲਬ ਇਸ ਤਰ੍ਹਾਂ ਦੀ ਕੋਈ ਇਨਫੋਰਮੇਸ਼ਨ ਆਊਗੀ ਜਾਂ ਕੋਈ ਸਾਡੇ ਤੋਂ ਕੋਈ ਪੰਜਾਬ ਸਰਕਾਰ ਵੱਲੋਂ ਹੈਲਪ ਮੰਗਣਗੇ, ਅਸੀਂ ਇਸ ਮਾਮਲੇ 'ਚ ਦੇਸ਼ ਦੇ ਨਾਲ ਖੜੇ ਹਾਂ, ਕਿਉਂਕਿ ਇਹ ਦੇਸ਼, ਮੈਂ ਫਿਰ ਕਹਿਣਾ ਕਿ 90% ਕੁਰਬਾਨੀਆਂ ਦੇ ਕੇ ਅਸੀਂ ਉਹੀ ਦੇਸ਼ ਆਜ਼ਾਦ ਕਰਵਾਇਆ ਹੋਇਆ, ਤਾਂ ਅਸੀਂ ਉਸ ਦੇਸ਼ ਦੇ ਨਾਲ ਖੜਾਂਗੇ।